ਸਾਡੇ ਕਈ ਦਿਨਾਂ ਤੋਂ ਵੱਖ-ਵੱਖ ਏਰੀਏ ਦੇ ਵਿੱਚ ਕੋਈ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ। ਸਾਡੇ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਸਾਨੂੰ ਹੋਈਆਂ ਵੀ ਜਿਹੜੀ ਤੁਹਾਡੇ ਵਾਰਦਾਤਾਂ ਹੋ ਰਹੀਆਂ ਨੇ, ਅਤੇ ਉਹਨਾਂ ਨੇ ਸਾਡੀ ਕਈ ਵੱਖ-ਵੱਖ ਟੀਮਾਂ ਬਣਾਈਆਂ। ਸਾਡੀ ਟੀਮ ਜਿਹੜੀ ਏਐਸਆਈ ਰਕੇਸ਼ ਕੁਮਾਰ ਸੀਗਾ, ਉਹਨੂੰ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਵੀ ਜਿਹੜਾ ਮੁਕਤ ਫੈਕਟਰੀ ਕੋਲ ਇੱਕ ਫਾਟਕ ਹੈ, ਉੱਥੇ ਪੰਜ ਵਿਅਕਤੀ ਨੇ ਜਿਹੜੇ ਉਹ ਬੈਠ ਕੇ ਕੋਈ ਸਲਾਹ ਮਸ਼ਵਰਾ ਕਰ ਰਹੇ ਆ, ਜਿਹੜੇ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਤਿੰਨ ਵਿਅਕਤੀ ਜਿਹੜੇ ਅਕਸ਼ੇ ਕੁਮਾਰ ਅਤੇ ਇੱਕ ਵਰੁਣ ਅਤੇ ਇੱਕ ਪੱਪੀ, ਜਿਹੜੇ ਇਹ ਮਿਰਚ ਮੰਡੀ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਅਸੀਂ ਮੌਕੇ 'ਤੇ ਹੀ ਦਬੋਚ ਲਿਆ, ਜਿਹਨਾਂ ਕੋਲੋਂ ਇੱਕ ਬੇਸਬਾਲ, ਇੱਕ ਕੁਹਾੜੀ ਅਤੇ ਇੱਕ ਕੋਠੀਆਂ ਤੋੜਨ ਵਾਲਾ ਸਮਾਨ ਜਿਹੜਾ ਸਾਨੂੰ ਮੌਕੇ 'ਤੇ ਹੀ ਬਰਾਮਦ ਹੋਇਆ, ਜਿਨ੍ਹਾਂ ਦੀ ਨਿਸ਼ਾਨਦੇਹੀ 'ਤੇ ਫਿਰ ਅਸੀਂ ਕੁਝ ਏਸੀ ਅਤੇ ਗੀਜ਼ਰ ਅਤੇ ਕੋਈ ਹੋਰ ਜਿਹੜਾ ਸਮਾਨ ਹੈ ਉਹ ਫਿਰ ਉੱਥੋਂ ਬਰਾਮਦ ਕੀਤਾ। ਅੱਜ ਅਸੀਂ ਇਹਨਾਂ ਦਾ FIR ਕੱਟੀ ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਰਿਮਾਂਡ ਲਿਆ। ਇਹ ਰਿਮਾਂਡ 'ਚ ਸਾਨੂੰ ਮੰਨਿਆ ਵੀ ਜਿਹੜੇ ਇਹਨਾਂ ਨੇ ਹੁਣ ਤੱਕ ਰਾਜਪੁਰੇ ਦੇ ਵਿੱਚ ਛੇ ਕੋਠੀਆਂ ਜਿਹੜੀਆਂ ਉਹ ਹੁਣ ਤੱਕ ਤੋੜੀਆਂ ਨੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ ਇਹਨਾਂ ਦੇ?
ਇਹਨਾਂ 'ਤੇ ਪਹਿਲਾਂ ਤਾਂ ਕੋਈ ਮਾਮਲਾ ਦਰਜ ਨਹੀਂ, ਵੈਸੇ ਅਸੀਂ ਦੇਖ ਰਹੇ ਹਾਂ, ਉਹ ਵੀ ਸਾਰੇ ਲੈਵਲ 'ਤੇ ਅਸੀਂ ਦੇਖਾਂਗੇ। ਪਰ ਸਾਨੂੰ 2 ਤਰੀਕ ਨੂੰ ਇੱਕ ਸੂਚਨਾ ਮਿਲੀ ਸੀ ਅਤੇ ਇੱਕ ਦਰਖਾਸਤ ਵੀ ਆਈ ਸੀ। 2 ਤਰੀਕ ਨੂੰ ਇਹਨਾਂ ਨੇ ਜਿਹੜੀ ਸ਼ਿਵਾਜੀ ਪਾਰਕ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡੀ ਕੋਠੀ ਹੈ, ਉਹ ਕੋਠੀ ਨੂੰ ਰਾਤ ਨੂੰ ਤੋੜਿਆ ਸੀਗਾ, ਉਹਦੇ ਵਿੱਚ ਵੜ ਕੇ ਸਾਰਾ ਸਮਾਨ ਮਤਲਬ ਇਕੱਠਾ ਕਰ ਲਿਆ ਸੀ। ਪਰ ਰਾਤ ਨੂੰ ਉਹਨਾਂ ਦਾ ਜਿਹੜਾ ਇੱਕ ਬੰਦਾ ਉੱਪਰ ਚੁਬਾਰੇ 'ਚ ਸੁੱਤਾ ਪਿਆ ਸੀ, ਉਹ ਜਾਗ ਗਿਆ ਸੀਗਾ। ਉਹਨੇ ਰੌਲਾ ਪਾਇਆ ਅਤੇ ਉਦੋਂ ਇਹ ਭੱਜ ਗਏ ਸੀਗੇ। ਫਿਰ ਅਸੀਂ ਕੈਮਰਿਆਂ ਦੀ ਮਤਲਬ ਮਦਦ ਨਾਲ ਇਹਨਾਂ ਦੀ ਪੈੜ ਦੱਬੀ, ਪੈੜ ਦੱਬ ਕੇ ਫਿਰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਗਰੋਹ ਹੈ ਜੀ ਕੋਈ ਜਾਂ ਆਪ ਇੰਡੀਵਿਜੂਅਲ ਕੰਮ ਕਰਦੇ ਨੇ, ਕੋਈ ਗਰੋਹ ਬਣਾ ਕੇ ਕੰਮ ਕਰਦੇ ਨੇ?
ਹਾਂ ਜੀ, ਗਰੋਹ ਹੈ ਜੀ ਕਾਫੀ, ਜਿਹੜਾ ਮਤਲਬ ਛੇ ਸੱਤ ਕੋਠੀਆਂ ਜਿਹੜੇ ਹੁਣ ਤੱਕ ਮੰਨ ਚੁੱਕੇ ਆ, ਉਹ ਗਰੋਹ ਹੀ ਹੈ ਜੀ, ਗਰੋਹ ਹੀ ਕਹਾਂਗੇ ਉਹਨੂੰ।
ਸਰ, ਜਿਸ ਤਰ੍ਹਾਂ ਰਾਜਪੁਰਾ ਸੈਂਸਿਟਿਵ ਏਰੀਆ ਹੈ, ਜਿੱਥੋਂ ਅਕਸਰ ਦੇਖਿਆ ਜਾਂਦਾ ਹੈ ਮਿਰਚ ਮੰਡੀ ਹੈ ਜਾਂ ਬੈਕ ਸਾਈਡ ਕਾਲਜ ਦੇ ਹੈ, ਤਾਂ ਅਗਰ ਉੱਥੇ ਕੋਈ ਆਪਣਾ ਗਸ਼ਤ ਤੇਜ਼ ਕਰ ਦਿੱਤੀ ਜਾਵੇ ਤਾਂ ਇਹਨਾਂ ਤੇ ਠੱਲ ਪਊਗਾ ਕੁਛ?
ਇਹਨਾਂ ਦੇ ਪਊਗਾ ਜੀ ਠੱਲ। ਜਿਹੜੇ ਤਿੰਨ ਵਿਅਕਤੀ ਤਾਂ ਜਿਹੜੇ ਮਤਲਬ ਆਪਣੇ ਰਾਜਪੁਰੇ ਦੇ ਨੇ, ਦੋ ਵਿਅਕਤੀ ਇਹਨਾਂ ਤੋਂ ਬਾਹਰੋਂ ਆਏ ਹੋਏ ਸੀਗੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹ ਵੀ ਅਸੀਂ ਦੇਖ ਰਹੇ ਹਾਂ, ਉਹਨਾਂ ਦਾ ਸਾਰੇ ਲੈਵਲ 'ਤੇ ਦੇਖਾਂਗੇ। ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ, ਉਹਦੇ 'ਤੇ ਦੋ ਪਰਚੇ ਦਰਜ ਹੈ ਚੋਰੀ ਦੇ।
ਇਹ ਕਿੰਨੇ ਦਿਨ ਦਾ ਰਿਮਾਂਡ ਹੈ ਜੀ ਇਹਨਾਂ ਦਾ?
ਅੱਜ ਇਹਨੂੰ ਮਾਣਯੋਗ ਅਦਾਲਤ ਨੇ ਸਾਨੂੰ 2 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ, ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ।
ਸਰ, ਕਿਹੜੀ ਕਿਹੜੀ ਧਾਰਾ ਦੇ ਅਧੀਨ ਜੋ ਹੈ ਮਾਮਲਾ ਦਰਜ ਹੋਇਆ?
ਅਸੀਂ ਇਹਨਾਂ ਦੇ ਤੇ ਆਪਣਾ 300 ਆਪਣਾ 31 ਤੇ 305 ਤੇ 317 ਦੇ ਤਹਿਤ ਅਸੀਂ ਇਹਨਾਂ ਦੇ ਪਰਚਾ ਦਿੱਤਾ।
ਸਰ, ਰਿਕਵਰੀ ਚ ਕੀ ਕੀ ਹੋਇਆ ਸਰ, ਕੁਛ ਦੱਸ ਸਕਦੇ ਹੋ?
ਰਿਕਵਰੀ 'ਚ ਤਾਂ ਜੀ ਤੁਹਾਡੇ ਸਾਹਮਣੇ ਇੱਕ ਤਾਂ ਏਸੀ ਨੇ ਸਰ ਅਤੇ ਇੱਕ ਸਿਲੰਡਰ ਵਗੈਰਾ ਹੈਗੀ ਹੈ, ਜੋ ਆਮ ਕੋਠੀਆਂ 'ਚੋਂ ਸਮਾਨ ਇਹ ਚੱਕਦੇ ਆ ਉਹ ਬਰਾਮਦ ਹੋ ਗਿਆ। ਹੋਰ ਵੀ ਇੱਕ ਦੋ ਕੁਆੜੀਆ ਹੈਗਾ ਜਿਨ੍ਹਾਂ ਨੂੰ ਇਹ ਸਮਾਨ ਵੇਚਦੇ ਸੀਗੇ। ਇਹ ਸਮਾਨ ਚੱਕ ਕੇ ਆਪਣੇ ਘਰੇ ਰੱਖ ਲੈਂਦੇ ਸੀਗੇ, ਉਸ ਤੋਂ ਬਾਅਦ ਫਿਰ ਕੁਆੜੀਆ ਆ ਕੇ ਖੁਦ ਇਹਨਾਂ ਦੇ ਘਰੋਂ ਉੱਥੋਂ ਗੱਡੀ ਲੈ ਕੇ ਸਮਾਨ ਲੈ ਕੇ ਜਾਂਦਾ ਸੀ।
ਸਰ, ਕਬਾੜੀਏ ਦੀ ਪਹਿਚਾਣ ਹੋਈ ਹੈ ਜੀ ਕਿੱਥੋਂ ਦਾ ਹੈ?
ਹਾਂਜੀ, ਸਾਨੂੰ ਮਤਲਬ ਜਿੱਦਾਂ ਇਹ ਨਿਸ਼ਾਨਦੇਹੀ 'ਤੇ ਫੜਾਉਣਗੇ ਕੁਆੜੀਏ ਨੂੰ, ਇਹਨਾਂ ਨੂੰ ਪਤਾ ਗੱਡੀ ਗੁੱਡੀ ਨੰਬਰ ਪਤਾ, ਉਹ ਸਾਡੇ ਕੋਲ ਆ ਗਿਆ, ਅਸੀਂ ਸਾਰਾ ਕੱਟ ਕੇ ਫਿਰ
ਸਰ, ਜਿਸ ਤਰ੍ਹਾਂ ਦੇਖਦੇ ਹਾਂ ਕਿ ਅੱਗੇ ਕੋਈ ਚੋਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਮਾਨ ਕਬਾੜੀਏ ਨੂੰ ਵੇਚਦੇ, ਕੁਝ ਕਬਾੜੀਏ ਜਿਹੜੇ ਨੇ ਇਵੇਂ ਦੇ ਨੇ ਜਿਹੜੇ ਚੋਰੀ ਦਾ ਸਮਾਨ ਵੀ ਖਰੀਦਦੇ ਨੇ, ਰਾਜਪੁਰੇ 'ਚ ਕਈ ਨੇ, ਕਿ ਉਹਨਾਂ ਦੇ ਵੀ ਜਿਹੜੀ ਇਸ ਸਮੇਂ ਜਿਹੜੀ ਜਾਂਚ ਕੀਤੀ ਜਾਏਗੀ?
ਜੀ। ਹਾਂਜੀ, 317 ਅਸੀਂ ਲਾਈ ਹੈ, ਇਹ ਉਸੇ ਲਈ ਲਾਈ ਹੈ, ਜਿਹੜਾ ਕੋਈ ਜਿੱਥੋਂ ਸਮਾਨ ਬਰਾਮਦ ਹੋਊਗਾ ਅਤੇ ਜਿਹਨੇ ਖਰੀਦਿਆ, ਇਹ ਉਹਦੇ ਲਈ ਲਾਈ ਹੈ ਅਸੀਂ।
ਸਰ, ਕਿਸੇ ਖਾਸ ਇਲਾਕੇ 'ਚ ਚੋਰੀ ਕਰਦੇ ਸੀ ਜਾਂ ਕੋਈ ਸਾਰੇ ਪਾਸੇ ਜਾਂਦੇ ਸੀ?
ਨਹੀਂ, ਬਹੁਤ ਵੱਡੀ ਕੋਠੀਆਂ, ਇੱਕ ਆਪਣਾ ਜਿਹੜਾ ਨਵਾਂ ਫਲਾਈਓਵਰ ਬਣਿਆ ਉੱਥੋਂ ਅੱਗੇ ਟੱਪ ਕੇ ਉੱਥੇ ਮੰਨਦੇ ਆ, ਇੱਕ ਅਨਾਜ ਮੰਡੀ ਕੋਲੇ ਮੰਨਦੇ ਆ, ਇੱਕ ਸ਼ਿਵਾਜੀ ਪਾਰਕ ਕੋਲੇ ਮੰਨਦੇ ਆ। ਕਿੰਨੀ ਚੰਗਾ ਏਰੀਆ ਜੀ ਉੱਥੇ।
ਮਤਲਬ ਕੋਠੀ ਤੋੜਨੀ ਮਤਲਬ ਕਿ ਪਾੜ ਪਾ ਕੇ ਅੰਦਰ ਵੜਦੇ?
ਪਾੜ ਪਾ ਕੇ ਜੀ, ਜਿੱਦਾਂ ਦਰਵਾਜ਼ਾ ਤੋੜ ਲਿਆ, ਗਰਿੱਲ ਤੋੜ ਲਈ, ਉਹਨੂੰ ਪਾੜ ਪਾ ਕੇ ਫਿਰ ਅੰਦਰ ਵੜਦੇ ਨੇ।
ਇਹ ਬੰਦ ਪਏ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਸਰ?
ਨਹੀਂ, ਬੰਦ ਨਾ ਤੇ 2 ਤਰੀਕ ਨੂੰ ਤਾਂ ਉਹ ਘਰੇ ਘਰੇ ਹੀ ਸੀਗੇ ਜੀ, ਜਾ ਕੇ ਉੱਪਰ ਪਏ ਸੀਗੇ, ਹੇਠਾਂ ਇਹ ਵਾਰਦਾਤ ਕਰ ਰਹੇ ਸੀ, ਉਹ ਜਾ ਕੇ ਤੇ ਭੱਜ ਗਏ।
ਠੀਕ ਹੈ।
ਜੀ ਸਰ।